ਬਾਕੀ ਮੈਂ ਕਹਿੰਦਾ ਮੇਰਾ ਬੱਚਾ ਤਾਂ ਕਿੱਦਾਂ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਮੇਰਾ ਬੱਚਾ ਗੁਰਦੇਵ ਕਿੱਥੇ ਜਾਊਗਾ ਨਹੀਂ ਇੰਨੀ ਦੂਰ ਗੁਰਦੇਵ ਨਗਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟੀਗੇਟ ਕਰਨ 2 ਤੋਂ 2.5 ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੁਹੱਲੇ ਵਾਲਿਆਂ ਨੇ ਔਰ ਮੇਰਾ ਐਸਐਚਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਕੁਝ ਹੀ ਘੰਟੇ ਮੇਰਾ ਬੱਚਾ ਲਭਾਤਾ ਉਹਨਾਂ ਨੇ ਇਹ ਜੀ 2 ਤੋਂ 2.5 ਵਜੇ ਦੇ ਵਿੱਚ ਵਿੱਚ ਉੱਥੋਂ ਗੈਪ ਹੋਇਆ ਮੈਂ ਕੈਮਰੇ ਦੀ ਸਾਰੀ ਸੀਸੀਟੀਵੀ ਵੀ ਦਿੱਤੀ ਇਹਨਾਂ ਨੂੰ ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੱਲੇ ਵਾਲਿਆਂ ਨੇ ਔਰ ਮੇਰਾ ਐਸਐਸਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਕੁਝ ਹੀ ਘੰਟੇ ਮੇਰਾ ਬੱਚਾ ਲਬਾਤਾ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਹੜੇ ਕਿਹੜੇ ਏਰੀਆ ਤੋਂ ਵਿੱਚੋਂ ਬੱਚਾ ਲੈ ਗਿਆ ਇਹ ਹਾਥਾ ਮੁਹੰਮਦ ਤਾਇਰ ਛੇਵੇਂ ਪਾਸੇ ਗੁਰਦੁਆਰੇ ਗੋਲਜੀ ਅੱਛਾ ਦੇ ਸੀਸੀ ਕੈਮਰੇ ਵੀ ਜੀ ਇੱਕ ਫੁਟੇਜ ਆਈ ਹੈ ਉਹ ਲੇਡੀਸ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਹੈ ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ ਹਾਂ ਬਾਕੀ ਮੈਂ ਫਿਰ ਵੀ ਇਹ ਕਹਾਂਗਾ ਫਿਰ ਵੀ ਕਾਰਵਾਈ ਕਰਾਂ ਨਾ ਜੋ ਵੀ ਬੰਦੀ ਕਾਰਵਾਈ ਹੈ ਜੋ ਅਗਰ ਜੇ ਉਹਨੇ ਕੀਤਾ ਤੇ ਉਹਦੇ ਤੇ ਬਣੇ ਜੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ تھا ਕਿੱਦਾਂ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਮੇਰਾ ਬੱਚਾ ਕਦਰ ਕਿਦਾ ਜਾਊਗਾ ਨਹੀਂ ਇੰਨੀ ਤੂੰ ਗੁਰਦੇਵ ਨਗਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟਿਗੇਟ ਕਰਨ ਵੀ ਮੇਰਾ ਬੱਚਾ ਸੀਸੀਟੀਵੀ ਫੋਟੋ ਚ ਕਢਾਨ ਕਿੱਦਾਂ ਪਹੁੰਚਿਆ ਮੇਰਾ ਬੱਚਾ ਕਿੰਨੇ ਕਹ ਗਿਆ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ਖਸ ਹੈਗਾ ਸਰ ਦੇਖਿਆ ਹੋਵੇ ਜਿੱਦਾਂ ਬੱਚਾ ਬੜੀ ਤੇ ਜਲਦੀ ਤੁਸੀਂ ਸੀਸੀ ਕੈਮਰਾ ਵੀ ਭਾਲ ਕੇ ਕੀਤੀ ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ ਲੱਗਦਾ ਵੀ ਉਹ ਡਰ ਦੇ ਖੋਪ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਮੈਨੂੰ ਨਹੀਂ ਲੱਗਦਾ ਜੀ ਮੈਂ ਚਾਹ ਰਿਹਾ ਕਿ ਚੰਨਾਵਾ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸ਼ਖਸ ਹੈ ਕਾਨੂੰ ਮੇਰੇ ਬੱਚੇ ਨੂੰ ਜਾਣੇ ਜਾਣੇ ਵੀ ਹੈਗੀ ਹੈ ਕੋਈ ਲੜਾਈ ਝਗੜਾ ਵੀ ਪਰਿਵਾਰ ਨਹੀਂ ਮੇਰਾ ਪਰਿਵਾਰ ਲੜਾਈ ਝਗੜਾ ਕੋਈ ਨਹੀਂ ਹੈ ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ ਭਰਾ ਭਰਾ ਅਸੀਂ ਬੜੇ ਖੁਸ਼ ਰਹਨੇ ਆ ਸਾਡਾ ਕੋਈ ਆਪਸੀ ਉਹ ਨਹੀਂ ਹੈਗਾ ਬਟ ਮੈਨੂੰ ਆਪ ਨਹੀਂ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ ਬਾਕੀ ਮੈਂ ਉਹ ਜੀ ਕਹਿ ਰਹੇ ਆ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਵਾਕਈ ਜਿਨੇ ਵੀ ਕੀਤਾ ਉਹਨਾਂ ਤੇ ਬੰਦੀ ਕਾਰਵਾਈ ਪੂਰੀ ਕਰੋ ਤੇ ਹੁਣ ਕਿਹੜੇ ਥਾਣੇ ਜੋ ਬੱਚਾ ਮਿਲਿਆ ਤੁਹਾਨੂੰ ਇਹ ਮੈਨੂੰ 5 ਨੰਬਰ ਥਾਣੇ 'ਚ ਬੁੱਲੇ ਠੀਕ ਹੈ ਕੀ ਕਹਿਣਾ ਜਾਓ ਵੀ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਹਾਂਜੀ ਮੈਂ ਸੱਚਾ ਤੋਂ ਬਹੁਤ ਬਹੁ ਮੇਰੇ ਬੱਚੇ ਨੂੰ ਲੁਭਾਂਚ ਮੇਰੀ ਸਹਾਇਤਾ ਕੀਤੀ ਇੱਕ ਬਾਪ ਦਾ ਬੱਚਾ ਦਿੱਤੇ ਜਿਹੜੇ ਐਸਟੇਟ ਨੰਬਰ 3 ਨੰਬਰ ਐਸ ਜੋ ਡਿਵੀਜ਼ਨ ਅੱਜ 3 ਨੰਬਰ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਅਮਰ ਸਿੰਘ ਜੀ ਕੰਮ ਕਿਦਾ ਦਿੱਤਾ ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਕੋਚੀ ਕੋਚੀ ਘੰਟੇ ਜੇ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ ਠੀਕ ਹੈ ਮੈਂ ਮੈਂ ਨਾ ਪੂਰੀ ਸਪੋਰਟ ਕਰਦਾ ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ ਉਹ ਮੇਰੇ ਨਾਲ ਰਲ ਕੇ ਰਹਿੰਦਾ ਹੈ ਮਿਲ ਕੇ ਅਸੀਂ ਕੰਮ ਕਰਦੇ ਹਾਂ ਮਿਲ ਕੇ ਜੋ ਵੀ ਅਸੀਂ ਕਰਦੇ ਹਾਂ ਮੇਰਾ ਭਰਾ ਵੱਲੋਂ ਕੋਈ ਲੰਬਾ ਨਹੀਂ ਹੈਗਾ ਭਰਾ ਦੇਵਤਾ ਹੈ ਭਰਾ ਦੇਵਤਾ ਮੇਰਾ ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੈਂ ਫਿਰ ਵੀ ਕਹਿ ਰਿਹਾ ਜਿੰਨੇ ਕੋਈ ਕੀਤਾ ਦੋਸ਼ਿਆਂ ਦੇ ਕਰ ਰਹੀ ਹਾਂ ਵਾ ਜਿੰਨੇ ਜਿੰਨੇ ਕੀਤਾ ਉਹ ਤਾਂ ਦੋਸ਼ਿਆਂ ਦਾ ਕਾਰਵਾਈ ਬੰਦੀ ਜੋ ਵੀ ਹੈਗੀ ਹੈ ਕੀਤੀਆਂ ਬੱਚੇ ਚਾਚੀ ਸੀ ਨਾ ਉਹ ਹਾਂਜੀ ਹਾਂਜੀ ਬਾਕੀ ਇਦਾਂ ਨਹੀਂ ਪਹਿਲਾਂ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਪਰ ਸੀ ਕੈਮਰਾ ਦੀ ਪਾਲਣਾ ਹੋਣੀ ਤਾਂ ਲੱਗ ਰਿਹਾ ਜੀ ਵੱਡਾ ਨਹੀਂ ਮਿਲਣਾ ਸੀ ਬੱਚਾ ਵੱਡਾ ਆਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਹੋ ਸਕਦਾ ਲੱਗਦਾ ਵੀ ਇਹਨਾਂ ਪਿੱਛੇ ਸਮੇਂ ਦੇ ਇੱਕ Shimla Puri ਤੇ ਤੇ ਜੋ ਹੈ ਹਾਂਜੀ ਹਾਂਜੀ ਐਕਟਵਾ ਤੇ ਲੈ ਕੇ ਗਏ ਸੀ ਹਾਂਜੀ ਹਾਂਜੀ ਲੈ ਕੇ ਗਏ ਸੀ ਉਦੋਂ ਵੱਡਾ ਆਸਾ ਸੀ ਲੱਗਦਾ ਸੀ ਵੀ ਇਹਨਾਂ ਨੂੰ ਵੀ ਵੱਡਾ ਆਸਾ ਕਰਨਾ ਸੀ ਹੁਣ ਕੁਝ ਨਹੀਂ ਕਹਿ ਸਕਦੇ ਜੀ ਉਹਦੇ ਉਹਦੇ ਮਨ ਚ ਕੀ ਚੱਲ ਰਿਹਾ ਸੀ ਹੋ ਸਕਦਾ ਹੋ ਸਕਦਾ ਸੀ ਠੀਕ ਹੈ ਬਾਕੀ ਬੜੀ سپورਟ ਕੀਤੀ ਇਹਨਾਂ ਨੇ ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ ਮੈਂ ਧੰਨਵਾਦ ਕਰਦਾ ਵਾ ਉਹਦੀ ਚੰਗੀ ਦਾ ਤਸੱਲੀ ਕਰਕੇ ਪਤਾ ਕਰਕੇ ਉਹਦੇ ਤੇ ਬੰਦੀ ਕਾਰਵਾਈ ਕਰੋ ਬੰਦੀ ਕਾਰਵਾਈ ਉੱਤੇ ਕੀਤੀ ਬੰਦੀ ਕਾਰਵਾਈ ਉੱਤੇ ਕੀਤੀ ਜਾਵੇ ਬਾਕੀ ਇਹ ਕਾਫੀ ਕੁਛੇ ਕਾਜ ਇਹ ਮਾਮਲਾ ਹੈ ਕਿ ਬੱਚਾ ਮਿਸ ਹੋਇਆ ਸੀਗਾ ਤੇ ਇਹਦਾ ਪ੍ਰੋਗਰਾਮਦ ਹੋ ਗਿਆ ਪਰ ਹੁਣ ਇਨਵੈਸਟੀਗੇਟ ਕਰਦੇ ਆਂ ਵੀ ਬੱਚਾ ਕਿਵੇਂ ਗਿਆ ਕਿੱਥੇ ਉੱਥੇ ਪਹੁੰਚਿਆ ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਤ ਚੋ ਸਿਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣਗੇ ਸਰ ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ ਚੋਂ ਬੱਚਾ ਬਰਾਮਦ ਹੋਇਆ ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਸਹੀ ਸਥਾਨ ਤੇ ਮਿਲ ਗਿਆ ਪੰਜ ਰੋਡ ਪੰਜ ਰੋਡ ਚਾਰ ਪੰਜ ਘੰਟਿਆਂ ਦੇ ਵਿੱਚ ਉਹ ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਹੈ ਔਰ ਲੇਡੀਜ਼ ਕੌਣ ਆਏ ਉਹ ਹਾਲੇ ਕਲੀਅਰ ਕਰਦੇ ਆ ਵੀ ਕੀ ਦੀ ਹੈਗੀ ਆ ਹਾਲੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਵੀ ਹੋ